ਹੁਣ ਜਾਗਣਾ ਕੀ ਹੈ? ਸੁਚੇਤ ਹੋ ਜਾਣਾ, ਸਾਵਧਾਨ ਹੋ ਜਾਣਾ, ਹੋਸ਼ੋ ਹਵਾਸ ਦੇ ਵਿੱਚ ਰਹਿਣਾ। ਕਿਉਂਕਿ ਅਕਸਰ ਜਦੋਂ ਇਨਸਾਨ ਚੰਗੇ ਪਾਸੇ ਨੂੰ ਤੁਰਦਾ ਹੈ ਨਾ, ਮਾੜੀ ਸੰਗਤ ਵਿੱਚੋਂ ਨਿਕਲ ਕੇ, ਜਿੰਨਾ ਚਿਰ ਇਹ ਮੰਦ ਕਰਮੀ ਆ ਇਨਸਾਨ, ਇਹ ਸੋਚਦਾ ਵੀ ਮੈਂ ਆਪਣੀ ਜਗ੍ਹਾ ਤੇ ਬਿਲਕੁਲ ਠੀਕ ਹਾਂ। ਬੰਦਾ ਮੰਨਣ ਲਈ ਤਿਆਰ ਥੋੜਾ ਹੁੰਦਾ ਹੈ। ਇਹ ਅੱਗੋਂ ਬੰਦੇ ਨੂੰ ਸੌ ਦਲੀਲਾਂ ਦੱਸੇਗਾ, ਦਲੀਲਾਂ ਦੇ ਦੇ ਕੇ ਕਹੇਗਾ ਮੈਂ ਬਿਲਕੁਲ ਠੀਕ ਹਾਂ, ਕੀ ਫਰਕ ਪੈਂਦਾ ਹੈ, ਸਾਰੀ ਦੁਨੀਆ ਇੰਜ ਕਰੀ ਜਾ ਰਹੀ ਹੈ। ਜਦੋਂ ਬੰਦੇ ਨੂੰ ਥੋੜੀ ਸਮਝ ਆਉਂਦੀ ਹੈ, ਜਦੋਂ ਇਹਨੂੰ ਗੁਰੂ ਦੀ ਕਿਰਪਾ ਮਿਲਦੀ ਹੈ ਤੇ ਮਾਲਕ ਦੀ ਰਹਿਮਤ ਹੁੰਦੀ ਹੈ, ਚੰਗੇ ਪਾਸੇ ਤੁਰਨਾ ਸ਼ੁਰੂ ਕਰਦਾ ਨਾ। ਕੋਈ ਇਨਸਾਨ ਕਦੇ ਸੰਗਤ ਵਿੱਚ ਆਇਆ ਹੀ ਨਾ ਹੋਵੇ, ਕਿਧਰੇ ਸਬੱਬ ਬਣੇ ਉਹ ਗੁਰੂ ਦੇ ਦਰ ਤੇ ਆ ਜਾਏ, ਮਨ ਬਣੇ ਵੀ ਚੱਲ ਮਨਾ ਕਿੰਨਾ ਆਨੰਦ ਆਇਆ, ਆਪਾਂ ਰੋਜ਼ ਗੁਰੂ ਕੀ ਸੰਗਤ ਕਰੀਏ। ਹੁਣ ਉਹ ਥੋੜਾ ਜਿਹਾ ਸੁਚੇਤ ਹੋਇਆ, ਸਾਵਧਾਨ ਹੋਇਆ, ਹੁਣ ਉਹਨੂੰ ਸਮਝ ਆ ਗਈ ਵੀ ਨਹੀਂ ਭਾਈ, ਹੁਣ ਤੱਕ ਦਾ ਜਿਹੜਾ ਮੇਰਾ ਜੀਵਨ ਸੀ ਉਹ ਬੜਾ ਮਾੜਾ ਸੀ, ਜਿਹੜੇ ਮੇਰੇ ਨਾਲ ਦੇ ਮਿੱਤਰ ਸੱਜਣ ਸੀ ਉਹ ਵੀ ਮਾੜੇ ਸੀ। ਹੁਣ ਉਹਦਾ ਦਾਇਰਾ ਬਦਲ ਗਿਆ, ਹੁਣ ਉਹ ਗੁਰਮੁਖਾਂ ਦੀ ਸੰਗਤ ਵਿੱਚ ਬੈਠਦਾ। ਜਿਵੇਂ ਪਾਤਸ਼ਾਹ ਕਹਿੰਦੇ ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸਿਉ ਲਾਏ ਚਿੱਤ। ਹੁਣ ਮਾੜਿਆਂ ਦੀ ਸੰਗਤ ਵਿੱਚ ਬਹਿਣਾ ਬੰਦ ਕਰ ਦਿੱਤਾ, ਹੁਣ ਗੁਰਮੁਖਾਂ ਦੀ ਸੰਗਤ ਵਿੱਚ ਜਾ ਕੇ ਬਹਿੰਦਾ ਹੈ। ਹੁਣ ਉਹਨੂੰ ਸਮਝ ਆਈ ਵੀ ਜਿਹੜਾ ਮੇਰਾ ਆਲਾ ਦੁਆਲਾ ਸੀ, ਜਿਹੜੇ ਮੇਰੇ ਸੱਜਣ ਮਿੱਤਰ ਸੀ, ਜਿਹੜੀ ਮੇਰੀ ਸੰਗਤ ਸੀ ਉਹ ਮਾੜੀ ਸੀ, ਇਹ ਸੰਗਤ ਚੰਗੀ ਹੈ, ਇਧਰੋਂ ਮੈਨੂੰ ਕੁਝ ਆਤਮਿਕ ਲਾਭ ਮਿਲ ਰਿਹਾ ਹੈ। ਤੇ ਫਿਰ ਬੰਦਾ ਪਤਾ ਕੀ ਕਰਦਾ, ਉਹਨਾਂ ਦੀ ਨਿੰਦਾ ਕਰਨੀ ਸ਼ੁਰੂ ਕਰ ਦਿੰਦਾ ਹੈ। ਜਦੋਂ ਸਮਝ ਪਈ ਨਾ, ਜਾਗਰਤੀ ਆਈ, ਫਿਰ ਕਹਿੰਦਾ ਉਹ ਵੀ ਬੰਦਾ ਮਾੜਾ, ਉਹ ਵੀ ਬੰਦਾ ਮਾੜਾ, ਉਹ ਵੀ ਬੰਦਾ ਮਾੜਾ, ਮੈਂ ਤੇ ਹੁਣ ਚੰਗਾ ਬਣ ਗਿਆ। ਕਿਉਂ? ਮੈਂ ਤੇ ਹੁਣ ਚੰਗੇ ਪਾਸੇ ਲੱਗ ਗਿਆ। ਭਾਵ ਇਹ ਹੈ ਕਿ ਬੰਦੇ ਦੇ ਅੰਦਰ ਇੱਕ ਅਹੰਕਾਰ ਦੀ ਜਿਹੜੀ ਸੀ ਨਾ ਉਹ ਪੈਦਾਇਸ਼ ਹੋਣੀ ਸ਼ੁਰੂ ਹੋ ਗਈ। ਬੰਦੇ ਦੇ ਅੰਦਰ ਅਹੰਕਾਰ ਪੈਦਾ ਹੋਣਾ ਸ਼ੁਰੂ ਹੋ ਗਿਆ ਵੀ ਮੈਂ ਤੇ ਹੁਣ ਚੰਗਾ ਬਣ ਗਿਆ, ਬਾਕੀ ਸਾਰੇ ਹੀ ਮਾੜੇ ਨੇ। ਕਿਉਂਕਿ ਸਮਝ ਆ ਗਈ ਨਾ, ਮਾੜੇ ਤੇ ਚੰਗੇ ਦੀ ਪਛਾਣ ਆ ਗਈ। ਹੁਣ ਇਹ ਲੋਕਾਂ ਨੂੰ ਮਾੜਾ ਕਹਿੰਦਾ ਹੈ, ਆਪਣੀ ਵਡਿਆਈ ਕਰਦਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਪੁੱਛਿਆ ਵੀ ਪਾਤਸ਼ਾਹ ਤੁਸੀਂ ਤੇ ਬੜੇ ਮਹਾਨ ਹੋ, ਤੁਸੀਂ ਤੇ ਨਿਰੰਕਾਰ ਦਾ ਰੂਪ ਹੋ, ਤੇ ਬਾਕੀ ਦੁਨੀਆ ਤੇ ਐਵੇਂ ਵਿਸ਼ੇ ਵਿਕਾਰਾਂ ਵਿੱਚ ਮਾੜੇ ਕਰਮਾਂ ਵਿੱਚ ਪਈ ਫਿਰਦੀ, ਦੁਨੀਆ ਦੇ ਲੋਕ ਤੇ ਬੜੇ ਵੱਡੇ ਵੱਡੇ ਪਾਪੀ ਆ।
ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਇਹ ਨਹੀਂ ਆਖਿਆ ਵੀ ਹਾਂ ਮੈਂ ਬੜਾ ਮਹਾਨ ਆ ਤੇ ਦੁਨੀਆ ਦੇ ਲੋਕ ਬੜੇ ਮਾੜੇ ਆ। ਪਾਤਸ਼ਾਹ ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਬਸ ਇਹ ਸਾਵਧਾਨਤਾ ਦੀ ਲੋੜ ਹੈ, ਇਹ ਸੁਚੇਤਤਾ ਬੰਦੇ ਦੇ ਅੰਦਰ ਆਉਣੀ ਜ਼ਰੂਰੀ ਹੈ। ਅਸਲ ਵਿੱਚ ਭਗਤ ਫਰੀਦ ਸਾਹਿਬ ਕਹਿੰਦੇ ਬੰਦਿਆ ਕਿਧਰੇ ਤੂੰ ਅਹੰਕਾਰ ਨਾ ਕਰਨ ਲੱਗ ਜਾਈਂ ਵੀ ਮੈਂ ਤੇ ਬੜਾ ਗੁਰਮੁਖ ਬਣ ਗਿਆ, ਮੈਂ ਤੇ ਬੜੀ ਬਾਣੀ ਪੜ੍ਹਨ ਲੱਗ ਪਿਆ ਤੇ ਮੈਂ ਬੜੇ ਮਹਾਨ ਜੀਵਨ ਵਾਲਾ ਬਣ ਗਿਆ। ਦੁਨੀਆ ਤੇ ਵਿਸ਼ੇ ਵਿਕਾਰਾਂ ਵਿੱਚ ਮੰਦੇ ਕਰਮਾਂ ਵਿੱਚ ਪਈ ਫਿਰਦੀ, ਤੂੰ ਨਿੰਦਾ ਨਾ ਕਰਨ ਲੱਗ ਜਾਈਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਇਹਨੂੰ ਇਉਂ ਕਹਿੰਦੇ ਨੇ ਕਿ ਜਦੋਂ ਬੰਦਾ ਇਉਂ ਹੰਕਾਰ ਦੇ ਵੱਸ ਵਿੱਚ ਪੈਂਦਾ ਨਾ ਚੰਗੇ ਕਰਮ ਕਰਕੇ, ਤੇ ਫਿਰ ਕੀ ਹੁੰਦਾ? ਕਹਿੰਦੇ ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤਹਿ ਜਿਉ ਕੁੰਚਰ ਇਸ਼ਨਾਨ। ਇਹ ਫਿਰ ਚੰਗੇ ਕਰਮ ਕਰਕੇ ਵੀ ਉਹਦੇ ਉੱਤੇ ਪਾਣੀ ਪਾਈ ਜਾ ਰਿਹਾ, ਉਹ ਵੀ ਵਿਅਰਥ ਗਵਾਈ ਜਾ ਰਿਹਾ ਹੈ। ਜਦੋਂ ਬੰਦਾ ਮਾੜੀ ਸੰਗਤ ਵਿੱਚ ਬੈਠਦਾ, ਉਹ ਫਿਰ ਮਾੜੀ ਸੰਗਤ ਦਾ ਹੰਕਾਰ ਕਰਦਾ ਹੈ। ਮੈਂ ਐਸੇ ਬੰਦੇ ਵੀ ਵੇਖੇ, ਉਹ ਕਹਿੰਦਾ ਮੈਂ ਇੰਨਾ ਨਸ਼ਾ ਪੀ ਲਿਆ, ਮੈਨੂੰ ਫਰਕ ਹੀ ਨਹੀਂ ਪਿਆ, ਮੈਂ ਫਿਰ ਚੰਗਾ ਭਲਾ ਸੀ। ਹੁਣ ਦੱਸੋ ਵੀ ਇਹਦੇ ਵਿੱਚ ਹੰਕਾਰ ਵਾਲੀ ਕਿਹੜੀ ਗੱਲ ਹੈ? ਮਾੜੇ ਕੰਮਾਂ ਦਾ ਵੀ ਹੰਕਾਰ, ਉਹ ਕਹਿੰਦਾ ਮੈਂ ਇੰਨੀ ਪੀ ਲਵਾਂ ਤੇ ਕੋਈ ਪਛਾਣ ਹੀ ਨਹੀਂ ਸਕਦਾ ਮੈਨੂੰ, ਮੈਂ ਬਿਲਕੁਲ ਸਿੱਧਾ ਤੁਰਦਾ ਹਾਂ। ਹੁਣ ਇੱਕ ਬੰਦਾ ਉਸ ਮਾੜੀ ਸੰਗਤ ਵਿੱਚੋਂ ਨਿਕਲ ਕੇ ਚੰਗੀ ਸੰਗਤ ਵਿੱਚ ਆਇਆ ਤੇ ਉਹ ਵੀ ਹੰਕਾਰ ਕਰੀ ਜਾਂਦਾ, ਮੇਰੇ ਵਰਗਾ ਚੰਗਾ ਕੋਈ ਨਹੀਂ, ਮੇਰੇ ਵਰਗਾ ਨਿਤ ਨੇਮੀ ਕੋਈ ਨਹੀਂ। ਬਾਬਾ ਫਰੀਦ ਸਾਹਿਬ ਕਹਿੰਦੇ ਜੋ ਜਾਗਨ ਲਹਨ ਸੇ ਸਾਈਂ ਕੰਨੋ ਦਾਤ। ਜਿਹੜੇ ਸੁਚੇਤ ਹੋ ਕੇ ਇਸ ਪਾਸੇ ਤੁਰਨਗੇ ਨਾ, ਨਿਮਰਤਾ ਵਿੱਚ ਰਹਿ ਕੇ ਤੁਰਨਗੇ, ਉਹਨਾਂ ਨੂੰ ਰੱਬ ਪਾਸੋਂ ਦਾਤ ਪ੍ਰਾਪਤ ਹੁੰਦੀ ਹੈ। ਕਈ ਵਾਰ ਬੰਦਾ ਧਰਮੀ ਬਣ ਕੇ ਵੀ ਖਾਲੀ ਝੋਲੀ ਲੈ ਕੇ ਸਾਰੀ ਜ਼ਿੰਦਗੀ ਤੁਰਿਆ ਫਿਰਦਾ ਹੈ, ਕਿਉਂਕਿ ਹੰਕਾਰ ਜੋ ਪਾਲ ਲਿਆ।